ਅਗਲੇ 3 ਘੰਟੇ ਵੱਡਾ ਅਲਰਟ, ਭਾਰੀ ਮੀਂਹ, ਗੜੇ, ਹਨੇਰੀ, ਝੱਖੜ, ਕਿਸਾਨਾਂ ਲਈ ਜ਼ਰੂਰੀ ਸੂਚਨਾ। ਸਤਿ ਸ਼੍ਰੀ ਅਕਾਲ, ਵੈਦਰ ਬਾਏ ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਚੈਨਲ ਤੇ। ਤਾਂ ਮੌਸਮ ਵਿਭਾਗ ਵੱਲੋਂ ਅਗਲੇ 3 ਘੰਟੇ ਜਿਹੜਾ ਅਲਰਟ ਜਾਰੀ ਕੀਤਾ ਗਿਆ ਹੈ, ਤਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਜਿਹੜਾ ਹਨੇਰ ਝੱਖੜ ਚੱਲ ਸਕਦਾ, ਭਾਰੀ ਮੀਂਹ ਦੀ ਜੇ ਗੜੇਮਾਰੀ ਦੀ ਹੋਣ ਦੀ ਸੰਭਾਵਨਾ ਜਤਾਈ ਗਈ ਮੌਸਮ ਵਿਭਾਗ ਚੰਡੀਗੜ੍ਹ ਵੱਲੋਂ। ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਸਭ ਤੋਂ ਪਹਿਲਾਂ ਤੁਸੀਂ ਜੋ ਪੰਜਾਬ ਦੀਆਂ ਲਾਈਵ ਤਾਇਆ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਕਰੀਬ ਜਿਹੜੀਆਂ 12 ਕੁ ਵਜੇ ਦੀਆਂ ਲਾਈਵ ਤਾਇਆ ਸੈਟਲਾਈਟ ਤਸਵੀਰਾਂ ਨੇ, ਤੁਸੀਂ ਵੇਖ ਸਕਦੇ ਹੋ। ਇਸ ਵਿੱਚ ਜਿਹੜਾ ਉੱਤਰੀ ਜਿਵੇਂ ਪੰਜਾਬ ਦੇ ਹੋ ਗਏ, ਕੁਝ ਪੂਰਬੀ, ਕੁਝ ਮੱਧ ਪੰਜਾਬ, ਇੱਥੇ ਕਾਫੀ ਇਲਾਕਿਆਂ ਵਿੱਚ ਜਿਹੜੀ ਹਲਕੀ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਹੈ। ਤੇ ਮੌਸਮ ਵਿਭਾਗ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਅਲਰਟ ਜਾਰੀ ਕੀਤਾ ਗਿਆ, ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝਾ ਕਰਦੇ ਨੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿੱਪ ਨਹੀਂ ਕਰਨਾ। ਤਾਂ ਮੌਜੂਦਾ ਜਿਹੜੀ ਪੰਜਾਬ ਦੀ ਭਵਿੱਖਬਾਣੀ ਕੀਤੀ ਗਈ, ਵੇਖ ਸਕਦੇ ਹੋ, 30 ਮਾਰਚ 2024 ਦੀ ਦੁਪਹਿਰ ਦੀ ਅਪਡੇਟ ਹੈ, ਕਰੀਬ 12 ਵਜੇ ਅਪਡੇਟ ਕੀਤੀ ਗਈ, ਜਿਸ ਵਿੱਚ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਲੁਧਿਆਣਾ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ ਵਿੱਚ ਦਰਮਿਆਨੀ ਤੂਫਾਨ ਹਵਾ ਦੀ ਗਤੀ ਦੀ ਗੱਲ ਕਰੀਏ 50 ਤੋਂ ਲੈ ਕੇ 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲਣ ਦੀ ਸੰਭਾਵਨਾ। ਹਲਕੇ ਦਰਮਿਆਨੇ ਮੀਂਹ ਦੇ ਨਾਲ ਜਿੱਥੇ ਜਿੱਥੇ ਆਪਾਂ ਗੱਲ ਕਰੀਏ ਤਾਂ ਕੁਝ ਖੇਤਰਾਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਤਾਂ ਉਸ ਤੋਂ ਬਾਅਦ ਬਾਕੀ ਆਪਾਂ ਤੁਹਾਨੂੰ ਜ਼ਿਲ੍ਹੇ ਦੇ ਰਹਿ ਗਏ ਨੇ ਜਿਹੜੇ, ਠੀਕ ਹੈ, ਇਹਨਾਂ ਤੋਂ ਇਲਾਵਾ ਇੱਥੇ ਵੀ ਜਿਹੜੀ ਸੰਭਾਵਨਾ ਰਹੇ, ਖਾਸ ਕਰ ਉੱਤਰੀ ਹੋ ਗਿਆ, ਕੁਝ ਪੱਛਮੀ ਦੱਖਣੀ ਖੇਤਰ ਹੋ ਗਏ, ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਜਿਹੜਾ ਹਲਕਾ ਦਰਮਿਆਨਾ ਮੀਂਹ ਦੇ ਛਰਾਟੇ ਵੇਖਣ ਨੂੰ ਮਿਲ ਸਕਦੇ ਸ਼ਾਮ ਦੇ ਕਰੀਬ ਜਾਂ ਰਾਤ ਦੇ ਪਹਿਲੇ ਘੰਟਿਆਂ ਵਿੱਚ। ਤੇ ਬਾਕੀ ਜਿਹੜੇ ਅਗਲੇ 3-4 ਘੰਟੇ ਇਹਨਾਂ ਇਲਾਕਿਆਂ ਵਿੱਚ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ। ਬਾਕੀ ਹੋਰ ਵੀ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ, ਉੱਤਰੀ ਪੰਜਾਬ ਦੇ ਹੋ ਗਏ, ਕੁਝ ਪੂਰਬੀ, ਮੱਧ ਪੱਛਮੀ ਖੇਤਰ, ਕੁਝ ਦੱਖਣੀ ਖੇਤਰ ਹੋ ਗਏ, ਇਹਨਾਂ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਤਾਂ ਸੈਟਲਾਈਟ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਾਫੀ ਇਲਾਕਿਆਂ ਵਿੱਚ ਬੱਦਲਵਾਈ ਜਿਹੜੀ ਬਣਨੀ ਸ਼ੁਰੂ ਹੋ ਗਈ ਹੈ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਫਿਰੋਜ਼ਪੁਰ ਦੇ ਆਸ-ਪਾਸ ਹੋ ਗਈ, ਉਸ ਤੋਂ ਬਾਅਦ ਮੁਕਤਸਰ ਹੋ ਗਿਆ, ਠੀਕ ਹੈ, ਤਾਂ ਉਸ ਤੋਂ ਬਾਅਦ ਫਰੀਦਕੋਟ, ਮੋਗਾ ਹੋ ਗਿਆ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨ ਤੋਂ ਲੈ ਕੇ ਜਲੰਧਰ, ਕਪੂਰਥਲਾ, ਲੁਧਿਆਣਾ, ਰੂਪਨਗਰ, ਨਵਾਂ ਸ਼ਹਿਰ ਹੋ ਗਿਆ, ਹੁਸ਼ਿਆਰਪੁਰ, ਉਸ ਤੋਂ ਬਾਅਦ ਮਲੇਰਕੋਟਲਾ, ਆਪਣਾ ਬਰਨਾਲਾ ਹੋ ਗਿਆ, ਪਟਿਆਲਾ ਤੇ ਕੁਝ ਆਪਾਂ ਗੱਲ ਕਰੀਏ ਜਿਵੇਂ ਮਾਨਸਾ ਦੇ ਖੇਤਰ ਹੋ ਗਏ, ਤੇ ਉਸ ਤੋਂ ਬਾਅਦ ਦੱਖਣੀ ਖੇਤਰ ਹੋ ਗਏ, ਉਸ ਤੋਂ ਬਾਅਦ ਮੋਹਾਲੀ, ਚੰਡੀਗੜ੍ਹ ਦੇ ਆਸ-ਪਾਸ ਖੇਤਰ ਹੋ ਗਏ, ਫਤਿਹਗੜ੍ਹ ਸਾਹਿਬ ਹੋ ਗਿਆ, ਤੇ ਇਸ ਦੇ ਆਸ-ਪਾਸ ਖੇਤਰਾਂ ਵਿੱਚ ਆਪਾਂ ਗੱਲ ਕਰੀਏ ਕਿਤੇ ਕਿਤੇ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਏ। ਤੇ ਸ਼ਾਮ ਦੇ ਕਰੀਬ ਆਪਾਂ ਕਹਿ ਸਕਦੇ ਹਾਂ ਜੇ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਜਾਂ ਰਾਤ ਦੇ ਪਹਿਲੇ ਘੰਟਿਆਂ ਵਿੱਚ ਆਪਾਂ ਗੱਲ ਕਰੀਏ ਤੇ ਇਹਨਾਂ ਘੰਟਿਆਂ ਵਿੱਚ ਜਿਹੜੇ ਹਲਚਲਾਂ ਵੇਖਣ ਨੂੰ ਮਿਲਣਗੇ। ਸਿਸਟਮ ਰਹੇਗਾ ਐਕਟਿਵ ਅੱਜ ਦੁਪਹਿਰ ਸ਼ਾਮ ਤੋਂ ਲੈ ਕੇ ਕੱਲ ਸਵੇਰੇ, ਯਾਨੀ ਕਿ 31 ਮਾਰਚ ਸਵੇਰ ਤੱਕ ਜਿਹੜਾ ਸਿਸਟਮ ਐਕਟਿਵ ਰਹਿਣ ਦੇ ਆਸਾਰ ਨੇ। ਤੇ ਇਹਨਾਂ ਦਿਨਾਂ ਵਿੱਚ ਘੰਟਿਆਂ ਵਿੱਚ ਜਿਹੜੀਆਂ ਹਲਚਲਾਂ ਵੇਖਣ ਨੂੰ ਮਿਲਣਗੀਆਂ ਤੇ ਕਈ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਨਾਲ ਕਿਤੇ ਕਿਤੇ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ ਤੇ ਤੇਜ਼ ਹਨੇਰ ਝੱਖੜ ਵੀ ਚੱਲਣ ਦੀ ਸੰਭਾਵਨਾ, ਜਿਸ ਦੀ ਗਤੀ 40 ਤੋਂ 50, ਕੁਝ ਇਲਾਕੇ 50 ਤੋਂ 60 ਕਿਲੋਮੀਟਰ ਤੱਕ ਜਾ ਸਕਦੀਆਂ ਨੇ। ਤੇ ਬਾਕੀ ਜਿਹੜੇ ਦੱਖਣੀ ਖੇਤਰ ਹੈਗੇ, ਇੱਥੇ ਵੀ ਕਿਤੇ ਟਾਵੀਂ ਇਲਾਕਿਆਂ ਵਿੱਚ ਜਿਹੜਾ ਕਣੀਆਂ ਤੋਂ ਲੈ ਕੇ ਹਲਕਾ ਜਿਹਾ ਮੀਂਹ ਜਾਂ ਕਿਤੇ ਹੋ ਸਕਦਾ ਥੋੜੇ ਬਹੁਤੇ ਦਰਮਿਆਨੇ ਛਰਾਟੇ ਵੇਖਣ ਨੂੰ ਮਿਲ ਸਕਦੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ। ਕੋਈ ਵੀ ਨਵੀਂ ਜਾਣਕਾਰੀ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।